ਅੱਜ ਕਿਸਾਨ ਜਥੇਬੰਦੀਆਂ ਵੱਲੋਂ ਭਾਰਤ ਬੰਦ ਦੇ ਸੱਦੇ ਨੂੰ ਪੂਰੀ ਤਰ੍ਹਾਂ ਸਮਰਥਨ ਮਿਲਦਾ ਨਜ਼ਰ ਆਇਆ। ਅੱਜ ਕਿਸਾਨਾਂ ਦੇ ਹੱਕ 'ਚ ਪੂਰੀ ਤਰ੍ਹਾਂ ਬਾਜ਼ਾਰ ਬੰਦ ਨਜ਼ਰ ਆਏ। ਇਸ ਤੋਂ ਇਲਾਵਾ ਆਵਾਜਾਈ ਵੀ ਪੂਰੀ ਤਰ੍ਹਾਂ ਠੱਪ ਨਜ਼ਰ ਆਈ। ਇਸ ਮੌਕੇ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਵੱਲੋਂ ਵੀ ਭਾਰਤ ਬੰਦ ਨੂੰ ਸਮਰਥਨ ਦਿੱਤਾ ਗਿਆ। ਹਾਲਾਂਕਿ ਕੁਝ ਐਮਰਜੈਂਸੀ ਸੇਵਾਵਾਂ ਨੂੰ ਇਸ ਬੰਦ ਦੌਰਾਨ ਛੋਟ ਦਿੱਤੀ ਗਈ ਸੀ। ਅੱਜ ਕਿਸਾਨਾਂ ਅਤੇ ਉਹਨਾਂ ਦੇ ਸਮਰਥਨ 'ਚ ਆਈਆਂ ਜਥੇਬੰਦੀਆਂ ਦੇ ਮੈਂਬਰਾਂ ਵੱਲੋਂ ਬਾਜ਼ਾਰਾਂ 'ਚ ਪੈਦਲ ਮਾਰਚ ਕਰਕੇ ਰੋਸ ਪ੍ਰਦਰਸ਼ਨ ਕਰ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਅਤੇ ਇੱਕਾ ਦੁੱਕਾ ਦੁਕਾਨਾਂ ਜੋ ਖੁੱਲ੍ਹੀਆਂ ਸਨ, ਉਹਨਾਂ ਨੂੰ ਬੰਦ ਕਰਵਾਇਆ ਗਿਆ। ਇਸ ਮੌਕੇ ਕਾਰਪੋਰੇਟ ਘਰਾਣਿਆਂ ਖਿਲਾਫ ਅਤੇ ਕਿਸਾਨਾਂ ਉੱਤੇ ਹੋ ਰਹੇ ਧੱਕੇਸ਼ਾਹੀ ਖਿਲਾਫ, ਕੇਂਦਰ ਸਰਕਾਰ ਖਿਲਾਫ ਅਤੇ ਹਰਿਆਣਾ ਸਰਕਾਰ ਖਿਲਾਫ ਆਗੂਆਂ ਨੇ ਭੜਾਸ ਕੱਢੀ। ਨਾਲ ਹੀ ਉਹਨਾਂ ਦੀਆਂ ਜਾਇਜ਼ ਮੰਗਾਂ ਜੋ ਮੰਨੀਆਂ ਤਾਂ ਗਈਆਂ, ਪਰ ਉਹਨਾਂ ਨੂੰ ਲਾਗੂ ਨਾ ਕਰਨ ਨੂੰ ਲੈ ਕੇ ਸਰਕਾਰ ਖਿਲਾਫ ਰੋਸ ਜ਼ਾਹਰ ਕੀਤਾ।
ਦੇਖੋ, ਗੱਲ ਇਹ ਹੈ ਜੀ, ਸਾਡੀਆਂ ਮੀਟਿੰਗਾਂ ਪਹਿਲਾਂ ਬਹੁਤ ਹੋਈਆਂ ਇਸ ਸੰਬੰਧ ਦੇ ਵਿੱਚ। ਹਰ ਇੱਕ ਬੰਦੇ ਤੱਕ ਅਸੀਂ ਅਪਰੋਚ ਕੀਤੀ ਹੈ, ਕੋਈ ਭਾਵੇਂ ਉਹ ਦੋਧੀ ਯੂਨੀਅਨ ਹੋਵੇ, ਟ੍ਰੇਡ ਯੂਨੀਅਨਾਂ ਜਿੰਨੀਆਂ ਹੋਣ, ਕੋਈ ਮਤਲਬ ਮੰਡੀ ਦੇ ਵਿੱਚ ਪ੍ਰਧਾਨ ਹੋਵੇ, ਕੋਈ ਕਰਿਆਨਾ ਐਸੋਸੀਏਸ਼ਨ ਦਾ ਹੋਵੇ, ਅਸੀਂ ਹਰ ਇੱਕ ਨੂੰ ਮਿਲਿਆ, ਬੇਨਤੀ ਕੀਤੀ ਸਾਡਾ ਸਾਥ ਦਿਓ। ਉਹਨਾਂ ਭਰਾਵਾਂ ਨੇ ਸਾਡਾ ਬਹੁਤ ਵਧੀਆ ਸਾਥ ਦਿੱਤਾ ਔਰ ਸਾਨੂੰ ਵਿਸ਼ਵਾਸ ਵੀ ਦਵਾਇਆ ਵੀ ਅਸੀਂ ਤੁਹਾਡੇ ਨਾਲ ਹਾਂ, ਕਿਉਂਕਿ ਕੋਈ ਵੀ ਲੜਾਈ ਇੱਕੇ ਤੋਂ ਬਿਨਾਂ ਨਹੀਂ ਜਿੱਤੀ ਜਾ ਸਕਦੀ। ਜੇ ਸਾਰਾ ਅਵਾਮ ਇਕੱਠਾ ਹੋਊਗਾ ਤਾਂ ਉਹ ਲੜਾਈਆਂ ਤਾਂ ਹੀ ਜਿੱਤੀਆਂ ਜਾਂਦੀਆਂ। ਜੇ ਅਸੀਂ ਦਿੱਲੀ 'ਚ ਅੱਜ ਤੋਂ ਡੂਢ ਦੋ ਸਾਲ ਪਹਿਲਾਂ ਜਾ ਕੇ ਜੋ ਲੜਾਈ ਜਿੱਤ ਕੇ ਆਏ ਹਾਂ, ਉਹ ਲੋਕਾਂ ਦੇ ਸਹਿਯੋਗ ਨਾਲ ਜਿੱਤ ਕੇ ਆਏ, ਲੋਕਾਂ ਨੇ ਸਾਰਿਆਂ ਨੇ ਸਾਡਾ ਸਾਥ ਦਿੱਤਾ। ਇਸ ਕਰਕੇ ਜਿਹੜਾ ਸਾਡਾ ਅੱਜ ਕਿਸਾਨਾਂ ਤੇ ਮੋਦੀ ਸਰਕਾਰ ਤੇ ਖੱਟਰ ਸਰਕਾਰ, ਹਰਿਆਣੇ ਦਾ ਸੀਐਮ ਅਤਿਆਚਾਰ ਕਰ ਰਿਹਾ, ਗੋਲੀਆਂ ਚਲਾ ਰਿਹਾ, ਅਥਰੂ ਗੈਸ ਦੇ ਗੋਲੇ ਸਿੱਟ ਰਿਹਾ, ਕੀ ਉਹ ਸਾਨੂੰ ਆਜ਼ਾਦੀ ਨਹੀਂ? ਅਸੀਂ ਉੱਥੇ ਭਾਰਤ ਦੇ ਆਜ਼ਾਦ ਬੰਦੇ ਨਹੀਂ ਗੇ, ਭਾਰਤ ਦੇ ਵਸਿੰਦੇ ਨਹੀਂ? ਉਹ ਇੱਕ ਦਾ ਪਾਕਿਸਤਾਨ ਚੰਗਾ, ਉਹਨੇ ਹੋਣਾ ਨਹੀਂ ਉੱਥੇ ਬਾਰਡਰ ਪਾਇਆ ਜਿੰਨਾ ਉਹ ਕਰੀ ਬੈਠਾ। ਉਹਨੇ ਸਾਨੂੰ ਜਾਣ ਤੋਂ ਕਿਉਂ ਰੋਕਿਆ? ਸਾਡਾ ਹਰਿਆਣੇ ਨਾਲ ਕੋਈ ਲੈਣ ਨਹੀਂ ਦੇਣ ਨਹੀਂ, ਸਾਡਾ ਕੇਂਦਰ ਸਰਕਾਰ ਨਾਲ ਸਾਡੀਆਂ ਮੰਗਾਂ ਹੈ। ਸਾਨੂੰ ਕੇਂਦਰ ਸਰਕਾਰ ਕੋਲੇ ਦਾਨ ਦੇਣਾ ਚਾਹੀਦਾ ਸੀ, ਅਸੀਂ ਉੱਥੇ ਜਾ ਕੇ ਆਪਣੀਆਂ ਮੰਗਾਂ ਰੱਖਦੇ। ਹਾਲਾਂਕਿ ਸਾਡੀ ਮੰਗ ਵੀ ਕੋਈ ਨਹੀਂ, ਸਾਡੇ ਨਾਲ ਉਹਨੇ ਮੰਨੀਆਂ ਹੋਈਆਂ ਮੰਗਾਂ ਅਸੀਂ ਆਪਦੀਆਂ ਉਹਨੂੰ ਲਾਗੂ ਕਰਾਉਣ ਵਾਸਤੇ ਜਾ ਰਹੇ ਸੀਗੇ, ਉਸ ਕਰਕੇ ਕਿਸਾਨਾਂ ਨੂੰ ਰੋਕਿਆ ਗਿਆ। ਹੁਣ ਐਸਕੇਐਮ ਦੀ ਮੀਟਿੰਗ ਆ ਸਾਡੀ 18 ਤਰੀਕ ਨੂੰ, ਇਹ ਜੋ ਹੁਕਮ ਸਾਨੂੰ ਪੰਜਾਬ ਪ੍ਰਧਾਨ ਦੇਣਗੇ ਉਹਨਾਂ ਹੁਕਮਾਂ ਅਨੁਸਾਰ ਅਸੀਂ ਉਹ ਕਰਾਂਗੇ। ਬਾਕੀ ਜਿਹੜੀ ਬਾਜ਼ਾਰ ਦੀ ਗੱਲ ਆ, ਸਾਰੇ ਬਾਜ਼ਾਰ ਵਿੱਚ ਦੀ ਗੇੜਾ ਦਿੱਤਾ, ਸਾਰੇ ਦੁਕਾਨਦਾਰਾਂ ਨੇ ਪੂਰਾ ਸਾਡਾ ਹੌਸਲਾ ਵਧਾਇਆ ਜੀ।
ਜਿਹੜੇ ਬੈਂਕਾਂ ਨੂੰ ਬੰਦ ਕਰਾ ਰਹੇ?
ਹਾਂਜੀ, ਬਿਲਕੁਲ ਜੀ, ਅਸੀਂ ਸਾਰਿਆਂ ਨੂੰ ਹੀ ਬੇਨਤੀ ਕੀਤੀ ਹੈ ਵੀ ਸਾਰਾ ਕੁਝ ਬੰਦ ਕਰੋ ਭਰਾਓ, ਸਾਡਾ ਸਾਥ ਦਿਓ। ਇਹ ਤੁਹਾਡੇ ਵਰਗੇ media ਵਾਲੇ ਪੱਤਰਕਾਰ ਸਾਡੇ ਨਾਲ ਸਾਥ ਦਿੰਦੇ ਆ, ਤੁਹਾਡੀ ਸਾਡੀ ਇੱਕ ਇੱਕ ਖਬਰ ਤਾਂਹ ਤੱਕ ਪਹੁੰਚਾਉਂਦੇ ਆ। ਇਹ ਵੀ ਦੱਸਣਗੇ ਵੀ ਭਾਈ ਬੈਂਕਾਂ ਵੀ ਬੰਦ ਹੋਈਆਂ, ਬਾਜ਼ਾਰ ਵੀ ਬੰਦ ਹੋਇਆ, ਬੱਸ ਸਟੈਂਡ ਵੀ ਬੰਦ ਹੋਇਆ, ਮੰਡੀਆਂ ਵੀ ਬੰਦ ਹੋਈਆਂ, ਸਾਰਿਆਂ ਨੇ ਸਾਥ ਦਿੱਤਾ ਤੇ ਇਹ ਸਾਡੀ ਜਿਹੜੀ ਮੰਗ ਆ ਛੇਤੀ ਉੱਥੋਂ ਤੱਕ ਪਹੁੰਚੂਗੀ। ਜਦੋਂ ਪਹੁੰਚੂਗੀ ਤੇ ਸਾਨੂੰ ਹੌਸਲਾ ਹੋਊਗਾ, ਅਸੀਂ ਤਕੜੇ ਹੋ ਕੇ ਲੜਾਈ ਲੜਾਂਗੇ ਔਰ ਇਹ ਇਹਨਾਂ ਨੂੰ ਦੱਸ ਦਿਆਂਗੇ ਵੀ ਅੱਗੇ ਵੀ ਇਹਨਾਂ ਨੇ ਪੰਗਾ ਲਿਆ ਸੀ, ਹੁਣ ਵੀ ਲਿਆ। 18 ਤਰੀਕ ਤੋਂ ਬਾਅਦ ਅਸੀਂ ਜਾ ਰਹੇ ਹਾਂ, ਉਸ ਤੋਂ ਬਾਅਦ ਤੁਸੀਂ ਦੇਖਿਓ ਜੇ ਫਿਰ ਕੀ ਬਣਦਾ।
ਦੇਖੋ ਜੀ, ਜਦੋਂ
ਪਹਿਲਾਂ ਕਿਸਾਨੀ ਅੰਦੋਲਨ ਹੋਇਆ ਸੀਗਾ ਵੀ ਤਿੰਨ ਖੇਤੀ ਕਾਨੂੰਨ ਤਾਂ ਰੱਦ ਕਰਵਾਤੇ। ਉਹਦੇ ਦੌਰਾਨ ਜੋ ਮੋਦੀ ਸਰਕਾਰ ਵੱਲੋਂ ਜੋ ਮੰਨੀਆਂ ਗਈਆਂ ਮੰਗਾਂ ਸੀਗੀਆਂ, ਜਿਵੇਂ ਐਮਐਸਪੀ ਦਾ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਜਲਦ ਕਮੇਟੀ ਬਣਾ ਕੇ ਐਮਐਸਪੀ ਜਿਹੜੀ ਦੇਵਾਂਗੇ, ਨਾ ਉਹ ਵੀ ਹੱਲ ਨਹੀਂ ਕੀਤਾ। ਲਖੀਮਪੁਰ ਖੀਰੀ ਦੇ ਜਿਹੜੇ ਕਿਸਾਨ ਜਿਨ੍ਹਾਂ ਦੇ ਉੱਪਰ ਗੱਡੀ ਚੜਾ ਕੇ bjp ਦੇ ਆਗੂ ਵੱਲੋਂ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ, ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ ਤੇ ਉਹ bjp ਦੇ ਆਗੂ ਨੂੰ ਜਿਹੜਾ ਅਜੇ ਤੱਕ ਜਿਹੜਾ ਉਹਨੂੰ ਅਹੁਦਿਆਂ ਤੋਂ ਸਸਪੈਂਡ ਕਰਕੇ ਉਹਨਾਂ ਨੂੰ ਜੇਲ੍ਹ 'ਚ ਨਹੀਂ ਸਿੱਟਿਆ ਗਿਆਗਾ। ਤੇ ਕਿਸਾਨਾਂ ਦਾ ਸਮੁੱਚਾ ਕਰਜ਼ਾ ਮਾਫੀ ਵਾਸਤੇ ਜੋ ਮਜ਼ਦੂਰਾਂ ਦਾ ਜੋ ਕਿਰਤ ਕਾਨੂੰਨ ਸੀਗੇ, ਉਹਨਾਂ ਨੂੰ ਰੱਦ ਕਰਕੇ ਜਿਹੜਾ ਚਾਰ ਕੋਡ ਬਣਾਏ ਗਏ ਨੇ, ਉਹਨਾਂ ਨੂੰ ਰੱਦ ਕਰਨ ਦੀ ਮੰਗ ਆ। ਇਸ ਤਰ੍ਹਾਂ ਸਮੁੱਚੇ ਜਿਹੜੇ ਸਾਡੇ ਦੁਕਾਨਦਾਰ ਵੀਰ ਨੇ, ਜਿਵੇਂ ਕਿ ਵੱਡੇ ਵੱਡੇ ਮਾਲ ਲਿਆ ਕੇ ਪਰਚੂਨ ਦੇ ਖੇਤਰ ਨੂੰ ਖਤਮ ਕੀਤਾ ਜਾ ਰਿਹਾ, ਸਾਡੀ ਉਹ ਮੰਗ ਆ ਕਿ ਕਾਰਪੋਰੇਟ ਘਰਾਣਿਆਂ ਨੂੰ ਹਰੇਕ ਖੇਤਰ ਦੇ ਵਿੱਚੋਂ ਜਿਹੜਾ ਉਹ ਬਾਹਰ ਕੱਢਿਆ ਜਾਵੇ, ਕਿਉਂਕਿ ਕਾਰਪੋਰੇਟ ਜਿਹੜਾ ਉਹ ਹਰੇਕ ਖੇਤਰ ਦੇ ਵਿੱਚ ਆ ਕੇ ਲੋਕਾਂ ਦੇ ਰੁਜ਼ਗਾਰ, ਲੋਕਾਂ ਦੀ ਰੋਟੀ ਪਾਣੀ, ਜੋ ਲੋਕਾਂ ਦਾ ਉਹ ਸਾਰਾ ਕੁਝ ਖਤਮ ਕਰਨ ਲੱਗਾ ਹੋਇਆ। ਤੇ ਮੋਦੀ ਸਰਕਾਰ ਨਿੱਜੀਕਰਨ ਦੀਆਂ ਨੀਤੀਆਂ ਤਹਿਤ ਜਿਹੜਾ ਸਾਰਾ ਕੁਝ ਸਾਡੇ ਦੇਸ਼ ਦਾ ਜਿਹੜਾ ਉਹ ਕਾਰਪੋਰੇਟ ਘਰਾਣਿਆਂ ਨੂੰ ਲਗਾਤਾਰ ਜਿਹੜਾ ਉਹ ਇੱਥੋਂ ਲਟਾਇਆ ਜਾ ਰਿਹਾ। ਜੇ ਆਪਾਂ ਗੱਲ ਕਰ ਲਈਏ ਕਿਸਾਨਾਂ ਦੀ, ਤੇ ਜਿਹੜਾ ਕਿਸਾਨਾਂ ਮਜ਼ਦੂਰਾਂ ਸਿਰ ਜਿੰਨਾ ਕਰਜ਼ਾ, ਓਨੇ ਓਨੇ ਕਰਜ਼ੇ ਜਿਹੜੇ ਮੋਦੀ ਦੇ ਯਾਰ ਆ, ਜਿਹੜੇ ਉਹ ਨੀਲਮ ਮੋਦੀ ਵਰਗੇ ਜਾਂ ਹੋਰ ਇਸ ਤੋਂ ਵੱਡੇ ਜਿਹੜੇ ਸੀਗੇ, ਉਹ ਕਰੋੜਾਂ ਅਰਬਾਂ ਰੁਪਈਆ ਲੈ ਕੇ ਜਿਹੜੇ ਬਾਹਰਲੇ ਮੁਲਕਾਂ 'ਚ ਭੱਜ ਗਏ ਆ। ਤੇ ਇੱਥੋਂ ਦਾ ਜਿਹੜਾ ਕਿਸਾਨ ਮਜ਼ਦੂਰ ਆ, ਜਿਹੜਾ ਸਾਰਾ ਕੁਝ ਇਸ ਦੇਸ਼ ਦੇ ਵਿੱਚ ਪੈਦਾ ਕਰ ਰਿਹਾ, ਤੇ ਉਹ ਭੁੱਖਮਰੀ ਤੇ ਕੰਗਾਲੀ ਵਾਲੇ ਪਾਸੇ ਨੂੰ ਲਗਾਤਾਰ ਵੱਧ ਰਿਹਾ। ਤੇ ਇਸ ਕਰਕੇ ਅੱਜ ਦਾ ਜਿਹੜਾ ਬੰਦ ਦਾ ਸੱਦਾ, ਉਹ ਕਾਰਪੋਰੇਟ ਦੇ ਖਿਲਾਫ ਆ ਸੱਦਾ।
ਕਿਸਾਨ ਮਜ਼ਦੂਰ ਜਥੇਬੰਦੀਆਂ, ਇਸ ਤੋਂ ਇਲਾਵਾ ਜੇ ਗੱਲ ਕਰੀਏ ਹੋਰ ਵੀ ਉਹਨਾਂ ਦੀਆਂ ਭਰਾਤਰੀ ਜਥੇਬੰਦੀਆਂ ਵੱਲੋਂ ਸਮਰਥਨ ਦਿੱਤਾ ਗਿਆ ਇਸ ਬੰਦ ਨੂੰ, ਕਿਵੇਂ ਦੇਖਦੇ ਹੋ ਇਸ ਸਾਰੇ?
ਬਹੁਤ ਸ਼ਲਾਘਾਯੋਗ ਹੈ, ਕਿਉਂਕਿ ਇਹਦੇ ਵਿੱਚ ਜਿੰਨਾ ਕੋਈ ਮੁਲਾਜ਼ਮ ਹੈ ਜਾਂ ਸਾਡੀਆਂ ਕੇਂਦਰ ਦੀਆਂ ਜਿੰਨੀਆਂ ਵੀ ਟ੍ਰੇਡ ਯੂਨੀਅਨ ਹੈ, ਸਾਡਾ ਕੋਈ ਆੜ੍ਹਤੀਆ ਭਾਈਚਾਰਾ, ਸਾਡਾ ਵਪਾਰਕ ਸੰਸਥਾਵਾਂ ਹੈ, ਜਿਹੜਾ ਸਾਡਾ ਵਪਾਰ ਮੰਡਲ ਹੈ ਸ਼ਹਿਰ ਦਾ, ਉਹਨਾਂ ਸਾਰਿਆਂ ਵੱਲੋਂ ਬਹੁਤ ਭਰਵਾਂ ਸਵਾਗਤ ਕੀਤਾ ਗਿਆ ਹੈ। ਇਹ ਜਿਹੜਾ ਬੰਦ ਆ, ਇਹ ਕਿਸੇ ਇੱਕ ਧਿਰ ਦਾ ਨਹੀਂਗਾ, ਕਿਉਂਕਿ ਜਿਹੜਾ ਕਾਰਪੋਰੇਟ ਆ ਉਹ ਸਾਰਿਆਂ ਨੂੰ ਦਰੜ ਰਿਹਾ। ਉਹਦੇ ਸੰਬੰਧ 'ਚ ਸਾਰੇ ਹੀ ਜਿਹੜਾ ਜਨ ਜਨ ਦਾ ਇਹਦੇ ਵਿੱਚ ਸਮਰਥਨ ਹੈ। ਇਸੇ ਕਰਕੇ ਜਿਹੜਾ bharat ਬੰਦ ਦੀ ਕਾਲ ਵੱਡੇ ਪੱਧਰ ਤੇ ਹਰੇਕ ਧਿਰ ਨੂੰ ਨਾਲ ਲੈ ਕੇ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ ਤੇ ਬੰਦ ਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ।